ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਵਹਿੜਾਂ ਦਿਖਾਵਾਂਗੇ, ਇੱਕ ਤਾਜੀ ਸੂਈ ਵੀ ਤੇ ਇੱਕ ਗੱਭਣ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਬਾਈ ਜੀ ਨਾਮ ਐਡਰੈਸ ਦੱਸਿਓ ਵੀਰ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਜੀ
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ ਜੀ।
ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ।
ਹਾਂਜੀ।
ਤੇ ਜਿਹੜੀ ਵੀਰ ਆਪਾਂ ਬੈੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੈ?
ਦੂਸਰਾ ਸੂਆ ਸੂਈ ਹੈ ਜੀ ਓਰੀਜਨਲ, ਤੇ ਸੂਈ ਇਹ ਅੱਜ ਸਵੇਰੇ ਛੇ ਸੱਤ ਵਜੇ ਦੀ ਸੂਈ ਹੈ, ਜੇਰ ਪਈ ਨੂੰ ਅੱਧਾ ਘੰਟਾ ਹੋ ਗਿਆ ਜੀ।
ਠੀਕ ਹੈ, ਜੇਰ ਦੀ ਪ੍ਰੋਪਰ ਡਾਨਾ, ਬੱਚਾ ਇਹਨੇ ਦੇਤਾ ਆਪਣਾ ਮੇਲ ਕਾ।
ਹਾਂਜੀ, ਇਹਨੇ ਮੇਲ ਨੂੰ ਜਨਮ ਦਿੱਤਾ ਜੀ।
ਠੀਕ ਆ, ਹਾਈਐਸਟ ਮਿਲਕ ਕਪੈਸਿਟੀ ਮੰਨੀਏ, ਕਿੰਨਾ ਕੁ ਦੁੱਧ ਪਾ ਦੂਗੀ?
ਵੀਰੇ। ਪੈਂਤੀ ਕਿਲੋ ਖਰਾ ਦਿੱਤਾ ਹੋਇਆ ਪਲੂਣ ਦਾ ਇਹਦਾ, ਤੇ ਝੋਲੀ ਝਾਲੀ ਤੇ ਥਣਾਂ ਦੀ ਬੜੀ ਚੰਗੀ ਆ,
ਠੀਕ ਹੈ, ਠੀਕ ਹੈ। ਥਣ ਹਵਾਨੇ ਦੀ ਬੜੀ ਸੁਥਰੀ ਹੈ ਹਨਾ,
ਬਾਹਲੀ ਨਜਾਇਜ਼ ਸਾਫ ਸੁਥਰੀ ਆ, ਤੇ ਬਾਡੀ weight ਦੀ ਵੀ ਬਹੁਤ ਚੰਗਾ ਜੀ। ਪਿੱਠ ਪੁੜੇ ਦੀ ਬਣਤਰ ਦੇਖੋ ਕਿੰਨੀ ਚੜਾਈ ਚੌੜੀ ਆ, ਮੱਝ ਜਿੰਨੀ ਚੌੜੀ ਆ, ਜਮਾ ਐਨ ਇੱਕ ਨੰਬਰ ਚੀਚੀਆਂ ਜਿੰਨਾ ਮੋਟਾ ਚੋਣ ਪੈਂਦਾ,
ਚੋਣ ਚਵਾ ਚੰਗਾ ਹੈਗਾ। ਭਾਈ ਦੇਖੋ ਕਿਆ ਬਾਤਾਂ, ਸਾਫ ਸੁਥਰਾ ਮੋਟਾ ਮੋਟਾ ਚੋਣਾ, ਕੋਈ ਭੂਰ ਸਰਲਾ ਨਹੀਂ। ਤੇ ਵੀਰੇ ਚੋਣ ਦਾ ਉਹਦਾ ਸਵਾਦ ਜਮਾ।
ਬਾਹਲਾ ਚੰਗਾ ਚੋਣ ਆ ਢਿੱਲੋਂ। ਇਹ ਬੱਚੇ ਜੇਰ ਪੈਣ ਤੋਂ ਪਹਿਲਾਂ ਵੀ ਆਪਣਾ ਚਾਰ ਪੰਜ ਕਿਲੋ ਬੋਲਾ ਕੱਢਿਆ ਹੋਇਆ ਜੀ,
ਠੀਕ ਹੈ ਵੀ ਚੋਣ ਚਵਾ ਦੀ ਜਮਾ ਇੱਕ ਨੰਬਰ ਸੁਥਰੀ ਹੈ।
ਜਮਾ ਐਨ ਇੱਕ ਨੰਬਰ ਆ, ਮੁੱਠੀ ਵਰਗਾ ਮੰਨ ਕੇ ਚਲੋ, ਐਨ ਚੀਚੀ ਜਿੰਨਾ ਮੋਟਾ ਚੋਣ ਪੈਂਦਾ, ਤੇ ਥਣ ਮਾੜਾ ਐਨ ਚਾਹੇ ਮੂੰਹ ਦੇਖ ਲੈ, ਇੰਨਾ ਚੰਗਾ ਥਣ ਕੱਢਿਆ।
ਸੋ ਥਣ ਦੇਖੋ ਯਾਰ ਕਿਆ ਬਾਤਾਂ ਹਨਾ, ਨਜ਼ਾਰੇਦਾਰ।
ਹਾਂ,
ਆਪਾਂ ਇਹਦੀ ਕਪੈਸਿਟੀ ਮੰਨ ਕੇ ਚੱਲੀਏ ਗਰਮੀਆਂ ਵਿੱਚ ਬੱਤੀ ਚੌਂਤੀ ਵਾਲੀ ਹੈਗੀ ਆ।
ਪੈਂਤੀ ਕਿਲੋ ਖਰਾ ਦੁੱਧ ਦਿਓ ਢਿੱਲੋਂ, ਬੰਦਾ ਦੁੱਧ ਲੈਣ ਵਾਲਾ ਚਾਹੀਦਾ।
ਰੇਟ ਕੀ ਰਹਿਣਾ ਵੀਰੇ ਦਾ?
ਇੱਕ ਲੱਖ ਤੇ ਦਸ ਹਜ਼ਾਰ ਰੁਪਏ ਦੀ ਦੇਵਾਂਗੇ ਮੁੱਲ ਆਪਾਂ, ਵੀਹ ਕਰਾ ਲਓ ਚਾਹੇ ਸਵਾ ਕਰਾ ਲਓ, ਬਸ ਛੋੜ।
ਮਾਨਤਾਨ ਕਰ ਦਾਂਗੇ। ਕੁਆਲਿਟੀ ਵਗੈਰਾ ਦੇਖੋ ਬੈਠ ਦੀ, ਕਿਆ ਬਾਤਾਂ, ਨਜ਼ਾਰੇਦਾਰ। ਦੁੱਧ ਦੀ ਐਵਰੇਜ ਚੌਂਤੀ ਪੈਂਤੀ ਕਿਲੋ ਦੀ, ਖਰਾ ਬੱਤੀ ਤੇਤੀ ਕਿਲੋ ਦੁੱਧ ਪਾਉਣਾ। ਸੋ ਥਣ ਦੇਖੋ ਬਹੁਤ ਪਿਆਰਾ ਮੋਟਾ ਮੋਟਾ ਥਣ ਜਮਾ ਨਜ਼ਾਰੇਦਾਰ, ਤੇ ਗਰਮੀ ਵਾਲਾ ਤੋਹਫਾ ਹੀ ਹੈ ਜਮਾ ਹਨਾ।
ਕੰਪੈਕਟ ਲੇਵਾ ਰੱਖਣਾ ਢਿੱਲੋਂ, ਕੋਈ ਟੁੱਟਮਾ ਲੇਵਾ ਨਹੀਂ ਹੈਗਾ ਆਪਾਂ ਕਹਿ ਸਕਦੇ ਹਾਂ।
ਠੀਕ ਹੈ, ਇੱਕ ਦਸ ਚੋਂ ਮਾਨਤਾਨ ਆਪਾਂ ਕਰ ਦਾਂਗੇ।
ਤੇ ਸਰੀਰਕ ਢਾਂਚੇ ਦੀ ਇੰਨੀ ਕੁ ਵੱਡੀ ਆ ਆਪਾਂ ਵੀ ਕੋਈ ਛੋਟੀ ਨਾ ਮੰਨੇ ਵੀਰ, ਤੇ ਸੁਨੱਖਪਣਾ ਇੰਨਾ ਬੱਚੀ ਜਿੰਨਾ ਕਹਿ ਦੇ,
ਠੀਕ ਹੈ, ਠੀਕ ਹੈ। ਸੋ ਯਾਰ ਫਿਟਨੈਸ ਦੇਖੋ ਲੇਵੇ ਦੀ, ਕਿਆ ਬਾਤ ਆ ਹਨਾ। ਤੇ ਨਜ਼ਾਰੇਦਾਰ ਮੰਨ ਕੇ ਚੱਲ ਗਰਮੀ ਗਰਮੀ ਸਵਾਦ ਆ ਰਹੀ ਆ।
ਲੇਵੇ ਦੀ ਤੇ ਸਰੀਰ ਦੀ ਵੀ ਉਨੀ ਫਿੱਟ ਆ।
ਠੀਕ ਆ, ਚਾਹੇ ਦਸ ਸੂਏ ਖਿੱਚ ਲਓ ਇਹਨੂੰ ਬੈਠਨੇ, ਬਾਡੀ ਸਟਰਕਚਰ ਨਹੀਂ ਤੋੜਨਾ ਜੰਮੀ ਇਹਨੇ ਹਨਾ।
ਹਾਂ, ਬਿਲਕੁਲ ਵੀ ਐਕਸਟਰਾ ਫੈਟ ਨਹੀਂ ਹੈਗੀ ਸਰੀਰ ਦੇ ਉੱਪਰ, ਜਿਹੇ ਜਿਹੇ ਮਰਜ਼ੀ ਬੱਚੇ ਲੈ ਲੇ ਬੰਦਾ, ਦਸ ਹੋਏ ਬੱਚੇ ਲੈ ਸਕਦਾ।
ਠੀਕ ਹੈ, ਬਾਕੀ ਇੱਕ ਦਸ ਚੋਂ ਮਾਨਤਾਨ ਆਪਾਂ ਕਰ ਦਾਂਗੇ।
ਹਾਂਜੀ ਹਾਂ,
ਵਗੈਰਾ ਇੱਕ ਵਾਰ ਨੇੜ ਤੋਂ ਫੇਰ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਕਿਆ ਬਾਤ ਹੈ। ਚਾਰੇ ਥਣ ਨਿਖੜਨੇ ਪੀੜੀ ਦੇ ਪਾਵੇ ਵਾਲੇ ਟਾਈਪ ਜਮਾ ਹਨਾ।
ਇਹ ਨਾਣਾ ਨੂਣਾ ਨਾਲ ਭਰਿਆ ਪਿਆ ਫੁੱਲ।
ਠੀਕ ਹੈ, ਠੀਕ ਹੈ।
ਹਾਂ,
ਤੇ ਦੁੱਧ ਦੀ ਐਵਰੇਜ ਇਹਦੀ ਹੈਗੀ ਹੈਗੀ ਬੱਤੀ ਚੌਂਤੀ ਕਿਲੋ ਦੀ।
ਪੈਂਤੀ ਕਿਲੋ ਬੰਦਾ ਚਾਹੇ ਲੈਣ ਵਾਲੇ ਲਈ ਦੇਖੋ ਜੀ, ਚਾਹੇ ਵੀਹ ਮੰਨ ਕੇ ਲੈ ਲੇ, ਪਰ ਪੈਂਤੀ ਕਿਲੋ ਦੇਣ ਦੀ ਕਪੈਸਿਟੀ ਰੱਖਦੀ ਹੈ ਬੱਚੀ।
ਅੱਗੇ ਆ ਜਾਓ ਬਾਈ ਜੀ ਦੋ ਨੰਬਰ ਵਾਲੀ ਦੇ।
ਇਹ ਬੱਚੀ ਸੂਣ ਵਾਲੀ ਹੈ ਢਿੱਲੋਂ,
ਠੀਕ ਹੈ, ਕਿਆ ਇੱਕ ਦਿਨ ਕੱਢਦੀ ਹੈ ਇਹ?
ਇਹਦਾ ਵੀ ਹਜੇ ਐ ਮੰਨ ਕੇ ਚਲੋ ਇੱਕ ਹਫਤਾ ਪੈ ਜੂ ਲਗਭਗ, ਇੱਕ ਹਫਤਾ, ਤੇ ਕਾਗਜ਼ੀ ਕਾਗਜ਼ ਵਰਗਾ ਇਹਦਾ ਲੇਵਾ ਪਿਆ ਦੇਖੋ।
ਠੀਕ ਹੈ, ਸੂਆ ਕਿਹੜਾ ਸੂੰਦੀ ਆ?
ਦੂਸਰਾ ਸੂਆ ਸੂੰਦੀ ਆ, ਪਲੂਣ ਦਾ ਇਹਦਾ ਸੱਤੀ ਸੈਂਤੀ ਕਿਲੋ ਦੁੱਧ ਦਿੱਤਾ ਹੋਇਆ।
ਕਹਿੰਦੇ ਵਾ ਜੇ ਬੰਦੇ ਦਾ ਫੋਕਸ ਸਿਸਟਮ ਚੰਗਾ ਹੋਇਆ ਮੇਨਟੇਨ ਵਗੈਰਾ, ਤਾਂ ਚਾਲੀ ਦੇ ਨੇੜੇ ਜਾ ਸਕਦੀ ਆ, ਪਰ ਲੈਣ ਵਾਲਾ ਪੈਂਤੀ ਮੰਨ ਕੇ ਲੈ ਜੀ ਹਨਾ।
ਚਾਲੀ ਕਿਲੋ ਦੁੱਧ ਖਰਾ ਦੇ ਦੂ ਇਸ ਵਾਰ, ਲੈਣ ਵਾਲਾ ਪੈਂਤੀ ਮੰਨ ਕੇ ਲੈ।
ਸੋ ਜਾਇਜ਼ ਗੱਲ ਆ। ਤੇ ਮੁੱਲ ਵਾੜੀ ਵੀਰੇ ਦਾ ਕੀ ਰੱਖਿਆ ਵਾ?
ਟਰੈਟ ਜਿੰਨੀ ਪਈ ਆ ਸਰੀਰਕ ਢਾਂਚੇ ਦੀ ਇਹ।
ਮੁੱਲ ਕੀ ਰੱਖਿਆ ਇਹਦਾ?
ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ ਦੇ ਦਾਂ।
ਸੀਮਨ ਵਗੈਰਾ ਬਾਰੇ ਪਤਾ ਇਹਦਾ?
ਸੀਮਨ ਇਹਦੇ ਆਪ ਦਾ ਨਹੀਂ ਪਤਾ ਜੀ, ਅੱਗੇ ਇਹਦੇ ਚੰਗਾ ਹੀ ਲੱਗਿਆ ਹੋਇਆ ਜੀ, ਆਪਾਂ ਉਹ ਪੁੱਛ ਕੇ ਦੱਸ ਦਾਂਗੇ ਬਾਈ ਤੋਂ।
ਠੀਕ ਹੈ, ਚੰਗਾ ਅੱਗੇ ਸੀਮਨ ਲੱਗਿਆ ਵਾ।
ਹਾਂਜੀ ਹਾਂ,
ਦੁੱਧ ਦੀ ਐਵਰੇਜ ਚਾਲੀ ਕਿਲੋ ਦੇ ਆਸ-ਪਾਸ ਵਾਲੀ ਹਨਾ।
ਚਾਲੀ ਕਿਲੋ ਖਰਾ ਦੁੱਧ ਦਊ। ਲੇਵਾ ਇਹਦਾ ਵੀ ਨਾੜਾ ਨਾ ਭਰਿਆ ਪਿਆ, ਚਾਹੇ ਬੰਦਾ ਮਸ਼ੀਨ ਤੇ ਲਾ ਲੇ ਚਾਹੇ ਹੱਥੀਂ ਤੇ ਲਾ ਲੇ, ਥਣ ਇਹੋ ਜਿਹਾ ਲੱਗਿਆ।
ਬਾਕੀ ਵੱਡੀ ਵੱਡੀ ਬਹੁਤ ਆ ਹਨਾ।
ਪਰ ਜਿਹੜਾ ਆਪਾਂ ਕਿਹਾ ਵੀ ਟਰੈਕਟਰ ਜਿੱਡਾ ਢਾਂਚਾ, ਸੱਚੀ ਟਰੈਕਟਰ ਜਿੱਡਾ ਢਾਂਚਾ ਲੱਗਿਆ ਜੀ।
ਸੋ ਯਾਰ ਕਿਆ ਪਤਾ ਫਿਟਨੈਸ ਲੇਵੇ ਦੀ, ਤੇ ਵੱਡੀ ਵੱਡੀ ਪਲੀ ਵੀ ਬਹੁਤ ਆ, ਤੇ ਗੋਲ ਮਟੋਲ ਪਈ ਆ ਚਾਰੇ ਪਾਸਿਓਂ, ਤੇ ਕੱਢ ਜੂ ਪੰਜ ਚਾਰ ਦਿਨ ਹਜੇ ਹਨਾ।
ਹਾਂਜੀ, ਹਫਤਾ ਦੇ ਲਗਭਗ ਲੈ ਜੂ ਜੀ।
ਠੀਕ ਆ, ਹਫਤਾ ਅਜੇ ਇਹਦਾ ਸੂਣ ਦੇ ਵਿੱਚ ਬਾਕੀ ਪਿਆ, ਤੇ ਬਾਕੀ ਆ ਤੁਰਦੀ ਆ ਧਰਤੀ ਹਿਲਾਉਂਦੇ। ਰਾਜੂ ਗੇੜਾ ਪੁੱਤ ਇੱਕ ਹੋਰ ਖੜਾ ਦੀ ਇਹਦਾ। ਤੇ ਯਾਰ ਨਜ਼ਾਰੇ ਯਾਰ ਗਿਆ ਜਮਾ ਬੈੜ ਯਾਰ, ਗਰਮੀ ਗਰਮੀ ਤੁਹਾਨੂੰ ਦੁੱਧ ਦਾ ਤਾਰ ਦੇਣਾ ਬੈੜ ਨੇ ਜਮਾ, ਨਜ਼ਾਰੇ ਲਿਆ ਦੇਣੇ ਆ ਜਮਾ। ਰੇਟ ਕੀਤਾ ਇੱਕ ਲੱਖ ਇਹਦਾ, ਮਾਣ ਤਾਣ ਵਿੱਚੋਂ ਆਪਾਂ ਕਰ ਦਾਂਗੇ ਹਨਾ।
ਚਾਲੀ ਹਜ਼ਾਰ ਰੁਪਏ ਦੀ ਦੇ ਦਾਂ, ਇੱਕ ਲੱਖ ਚਾਲੀ, ਮਾਨ ਤਾਨ ਕਰਾਂਗੇ।
ਸੋ ਬੈੜ ਦੇਖੋ ਯਾਰ ਕਿਆ ਬਾਤ ਆ, ਨਜ਼ਾਰੇ ਦੀ ਬੈੜ। ਸੋ ਦੋ ਨਾਗ ਆਪਾਂ ਤੁਹਾਨੂੰ ਦਿਖਾ, ਦੋ ਬੈੜਾਂ ਆਪਾਂ ਦਿਖਾਤੀਆਂ, ਇੱਕ ਤਾਜੀ ਸੂਈ ਵੀ ਤੇ ਇੱਕ ਹੈਗਾ ਗੱਭਣ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।